ਨੌਜਵਾਨਾਂ ਨੂੰ ਇੱਥੋਂ ਤੱਕ ਕਹਿ ਦਿੱਤਾ ਗਿਆ ਸੀਗਾ ਕਿ ਬਾਹਰ ਦੇ ਇੱਥੇ ਆਉਣਗੇ ਨੌਕਰੀ ਕਰਨ ਦੇ ਲਈ ਜੋ ਗੋਰੇ ਨੇ।
ਦੇਖੋ ਜੀ, ਬਾਹਰ ਦੇ ਤਾਂ ਆਉਣ ਜੇ ਜਿਹੜੇ ਇੱਥੇ ਮੌਜੂਦਾ ਉਹਨਾਂ ਨੂੰ ਤਾਂ ਕੋਈ ਰੁਜ਼ਗਾਰ ਮਿਲ ਨਹੀਂ ਰਿਹਾ। ਹੁਣ ਤਕਰੀਬਨ ਸਾਡੇ ਪਿੰਡ 'ਚ ਕਾਫੀ ਨੌਜਵਾਨ ਆ, ਲੜਕੇ ਲੜਕੀਆਂ ਪੜ੍ਹੇ ਲਿਖੇ ਆ, ਜਿਹੜੇ MA, BEd ਆ, ਹੋਰ ਵੀ ਕੋਈ ਡਿਪਲੋਮਾ ਕਰਿਆ ਹੋਇਆ ਤੇ ਪਰ ਉਹਨਾਂ ਨੂੰ ਹਜੇ ਤੱਕ ਸਾਡੇ ਪਿੰਡ 'ਚ ਤਾਂ ਕੋਈ ਇਸ ਤਰ੍ਹਾਂ ਦੀ ਕੋਈ ਮੰਨ ਲਓ ਨਹੀਂ ਨੌਕਰੀ ਮਿਲੀ। ਤੇ ਜੇ ਅੰਗਰੇਜ਼ ਆਉਣ ਕੇ ਕੀ, ਜਿਹੜੇ ਜਿਹੜੇ ਇੱਥੋਂ ਵਾਲੇ ਬੰਦੇ ਉਹਨਾਂ ਨੂੰ ਤਾਂ ਸੰਭਾਲ ਲੈਣ, ਫੇਰ ਹੀ ਅੰਗਰੇਜ਼ਾਂ ਨੂੰ ਬੁਲਾਉਣ।
ਇਹ ਕਾਰਨ ਕੀ ਬਣਦਾ? ਇੰਨੇ ਐਮਏ ਤੁਹਾਡੀ ਕੀਤੀ ਹੋਈ ਆ, ਹੁਣ ਨੂੰ ਤਾਂ ਤੁਸੀਂ ਖੇਤਾਂ ਦੇ ਵਿੱਚ ਫਿਰਦੇ ਹੋ, ਸਿੱਟੇ ਚੁਗੀ ਜਾਂਦੇ ਹੋ ਹਨਾ, ਇੰਨੇ ਪੜ੍ਹ ਲਿਖ ਕੇ ਵੀ ਸਿੱਟੇ ਚੁਗੀ ਜਾਂਦੇ, ਕੀ ਕਾਰਨ ਕੀ ਹੈ ਕਿ ਹੁਣ ਨੂੰ ਤਾਂ ਤੁਸੀਂ ਕੋਈ ਨੌਕਰੀ ਲੱਗੇ ਹੁੰਦੇ?
ਦੇਖੋ ਜੀ, ਵੇਖਿਆ ਜਾਵੇ ਤਾਂ ਹੁਣ ਅਸੀਂ ਕੋਸ਼ਿਸ਼ ਤਾਂ ਜ਼ਰੂਰ ਕੀਤੀ ਆ ਹੈ ਨਾ, ਪੇਪਰ ਤਿਆਰੀ ਕੀਤੀ ਆ ਪੇਪਰਾਂ ਦੀ, ਚਲੋ ਤੇ ਪਰ ਜਿਹੜੀ ਮੌਜੂਦਾ ਸਰਕਾਰ ਨੇ ਜਿਹੜੀਆਂ ਵਾਅਦਾ ਕੀਤਾ ਵੀ ਅਸੀਂ ਇੰਨੀਆਂ ਮਤਲਬ ਦੇ ਦਿੱਤੀਆਂ, ਉਹਦੇ 'ਚ ਦੂਜੇ ਸਟੇਟਾਂ ਦੇ ਜਿਹੜੇ ਹੈਗੇ ਆ ਉਹਨਾਂ ਨੂੰ ਪਹਿਲ ਦਿੱਤੀ ਗਈ ਆ, ਕਿਉਂਕਿ ਸਾਨੂੰ ਆਪ ਨੂੰ ਵੀ ਇਸ ਚੀਜ਼ 'ਤੇ ਹੈਗਾ ਅਫਸੋਸ ਵੀ ਅਸੀਂ ਇੰਨੇ ਪੜ੍ਹੇ ਲਿਖੇ ਆ ਤੇ ਸਾਨੂੰ ਨੌਕਰੀ ਨਹੀਂ ਮਿਲ ਰਹੀ।
ਮਿਹਣੇ ਵੀ ਵੱਜਦੇ ਹੋਣੇ ਹਨਾ ਵੀ ਐਮਏ ਕਰਕੇ ਤੇ ਆਹ ਕੰਮ ਕੰਮ ਮਾੜਾ ਨਹੀਂ ਹੁੰਦਾ ਕੋਈ, ਪਰ ਇੰਨਾ ਪੈਸਾ ਲਾ ਕੇ ਇੰਨੀ ਪੜ੍ਹਾਈ ਲਿਖਾਈ ਕਰਕੇ ਵੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਲੋਕਾਂ ਦੇ ਬਹੁਤ ਇੱਦਾਂ ਦੇ ਹੁੰਦੇ ਆ ਹੈ ਨਾ ਵੀ ਤੁਸੀਂ MA ਕੀਤੀ ਆ, ਤੁਸੀਂ ਫਿਰ ਵੀ ਵਿਹਲੇ ਫਿਰਦੇ ਆ, ਤੁਹਾਨੂੰ ਕੀ ਕੋਈ ਤੁਹਾਨੂੰ ਕਿੱਦਾਂ ਹੈ ਨਾ, ਬਹੁਤ ਇਸ ਤਰ੍ਹਾਂ ਦੇ ਲੋਕਾਂ ਦੇ ਸਵਾਲ ਸੁਣਨੇ ਪੈਂਦੇ ਆ। ਹਾਂਜੀ।
ਤੇ ਗੁਜ਼ਾਰਾ ਫਿਰ ਕਿਵੇਂ ਕਰਦੇ ਹੋ? ਕੋਈ ਹੋਰ ਕੰਮ ਆ ਜਾਂ ਇਸੇ ਨਾਲ ਹੀ ਗੁਜ਼ਾਰਾ ਕਰਦੇ?
ਗੁਜ਼ਾਰਾ ਬਸ ਇਹੀ ਆ ਜੀ, ਦਿਹਾੜੀ ਜਾ ਵੜੀ ਦਾ, ਮਿਸਤਰੀ ਨਾਲ ਵੀ ਜਾ ਵੜੀ ਦਾ ਜੀ, ਜੋ ਵੀ ਕੰਮ ਮਿਲਦਾ ਕਰ ਲਈਦਾ, ਖੇਤੀਬਾੜੀ ਦਾ ਜੋ ਵੀ ਕੰਮ ਹੈ। ਹਾਂਜੀ।
ਹੁਣ ਗਾਂਹ ਦਾ ਫਿਰ ਕੀ ਸੋਚਿਆ?
ਗਾਂਹ ਦਾ ਬਸ ਕੋਸ਼ਿਸ਼ ਜਾਰੀ ਆ ਜੀ, ਤਿਆਰੀ ਕਰਦੇ ਪਏ ਆ ਪੇਪਰ ਦੀ, ਨਾਲ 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 ਪੜ੍ਹੀ ਵੀ ਜਾਂਦੇ ਹਾਂ। ਹਾਂਜੀ।
ਤੁਸੀਂ ਵੀਰ ਜੀ ਕੀ ਨਾਮ ਆ ਔਰ ਕਿੰਨੀਆਂ ਪੜ੍ਹੇ ਹੋ ਤੁਸੀਂ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ, ਮੈਂ MA politics ਕੀਤੀ।
ਹੂੰ ਹੂੰ। ਤੇ ਤੁਸੀਂ ਵੀ ਫਿਰ ਇੱਧਰ?
ਹਾਂਜੀ, ਮੈਂ ਸਿੱਟੇ ਚੁਗ ਰਿਹਾ ਤੇ ਮਿਹਨਤ ਮਜ਼ਦੂਰੀ ਹੈ ਜੀ। ਘਰ ਦਾ ਜਿਹੜਾ ਆਰਥਿਕ ਪੱਧਰ ਹੈ ਉਹ ਠੀਕ ਨਹੀਂ ਹੈ, ਇਸ ਕਰਕੇ ਮੈਦਾਨ ਦੇ ਵਿੱਚ ਆਉਣਾ ਪਿਆ ਵੀ ਸਿੱਟੇ ਚੁਗਣੇ ਪਏ, ਕਿਉਂਕਿ ਜੇ ਅੱਜ ਮੈਂ ਸਿੱਟੇ ਨਾ ਚੁਗੇ ਤਾਂ ਕੱਲ੍ਹ ਨੂੰ ਰੋਟੀ ਪੱਕਣੀ ਵੀ ਔਖੀ, ਤਾਂ ਕਰਕੇ ਫਿਰ ਮੈਨੂੰ ਇਹ ਸੁਣਨਾ ਪਿਆ। ਸਿੱਟਿਆਂ ਤੋਂ ਇਲਾਵਾ ਇਹ ਸਿੱਟੇ ਤਾਂ ਹੁਣ ਚੱਲਣੇ, ਉਸ ਤੋਂ ਪਹਿਲਾਂ ਲੇਬਰ ਹੀ ਕਰਦੇ ਹਾਂ। ਮੇਰੀ ਪੜ੍ਹਾਈ ਵੀ ਚੱਲ ਰਹੀ ਹੈ, ਜਦੋਂ ਮੈਨੂੰ ਕੋਈ ਛੁੱਟੀ ਹੁੰਦੀ ਹੈ ਤਾਂ ਉਦੋਂ ਮੈਂ ਨਾਲ ਨਾਲ ਲੇਬਰ ਵੀ ਕਰ ਲੈਂਦਾ। ਜਿਹੜੇ ਵਾਅਦੇ ਨੇ ਉਹ ਤਾਂ ਬਹੁਤ ਸਮਾਂ ਪਹਿਲਾਂ ਜਦੋਂ ਦੀ ਮੈਂ ਸੁਰਤ ਸੰਭਾਲੀ ਹੋਈ ਆ ਉਸ ਟਾਈਮ ਤੋਂ ਮੈਂ ਦੇਖ ਰਿਹਾ ਵੀ ਸਰਕਾਰ ਵਾਅਦੇ ਤਾਂ ਬਹੁਤ ਕਰਦੀ ਹੈ, ਹੁਣ ਵੀ ਕਰਨਗੇ। ਹਰ ਘਰ ਉਹਨਾਂ ਦੇ ਵਿਧਾਇਕ ਜਿਹੜੇ ਨੇ ਆ ਕੇ ਕਹਿੰਦੇ ਨੇ ਵੀ ਤੁਸੀਂ ਸਾਨੂੰ ਵੋਟਾਂ ਦਿਓ, ਤੁਹਾਡੇ ਅਸੀਂ ਪਰਿਵਾਰ ਦੇ ਵਿੱਚ ਜਾਂ ਹੋਰ ਸਾਰਿਆਂ ਨੂੰ ਨੌਕਰੀ ਦੇਵਾਂਗੇ, ਤੁਸੀਂ ਸਾਨੂੰ ਤੁਹਾਡੇ ਪਰਿਵਾਰ ਦੀਆਂ ਤਾਂ ਵੋਟਾਂ ਪਾਓ ਪਾਓ, ਹੋਰ ਜਿਹੜੇ ਨਾਲ ਤੁਹਾਡੇ ਸੰਗੀ ਸਾਥੀ ਨੇ ਉਹਨਾਂ ਨੂੰ ਵੀ ਮੋਟੀਵੇਟ ਕਰੋ ਵੀ ਇਹ ਸਾਨੂੰ ਵੋਟਾਂ ਪਾਉਣ ਤੇ ਅਸੀਂ ਤੁਹਾਨੂੰ ਨੌਕਰੀ ਜ਼ਰੂਰ ਦੇਵਾਂਗੇ, ਪਰ ਇਹ ਵਾਅਦੇ ਅੱਜ ਤੱਕ ਖੋਖਲੇ ਹੀ ਸਾਬਤ ਹੁੰਦੇ ਆਏ।
43,000 ਨੌਕਰੀਆਂ ਦੀ ਗੱਲ ਕੀਤੀ ਗਈ, ਪਿੰਡ ਦੇ ਵਿੱਚ ਮਿਲੀ ਆ ਤੁਹਾਡੇ? ਤਾਂ ਚਲੋ ਹਾਲਾਤ ਵੇਖ ਹੀ ਲਏ ਨੇ ਕੀ ਨੇ, ਹੋਰ ਪਿੰਡ ਦੇ ਵਿੱਚ ਕੋਈ ਨੌਕਰੀ ਮਿਲੀ ਕਿਸੇ ਨੂੰ?
ਹੋਰ ਪਿੰਡ ਦੇ ਵਿੱਚ ਮੇਰੇ ਧਿਆਨ ਦੇ ਵਿੱਚ ਨਹੀਂ, ਪਰ ਸਾਡੇ ਪਿੰਡ ਦੇ ਵਿੱਚ ਤਕਰੀਬਨ ਕਿਸੇ ਨੂੰ ਨਹੀਂ ਮਿਲੀ ਹਜੇ ਤੱਕ ਜੀ। ਹਾਂ, ਕੋਸ਼ਿਸ਼ ਜਾਰੀ ਹੈ ਵੀ ਮੈਂ ETT ਕਰ ਰਿਹਾ ਹੁਣ ਇਸ ਟਾਈਮ, ਤਾਂ ਮੇਰੀ ETT ਬਰਕੰਦੀ ਡਾਈਟ ਦੇ ਵਿੱਚ ਚੱਲ ਰਹੀ ਹੈ। ਤਾਂ ਜਦੋਂ ਮੈਨੂੰ ਛੁੱਟੀ ਹੁੰਦੀ ਹੈ ਉਸ ਟਾਈਮ ਮੈਂ ਲੇਬਰ ਜ਼ਰੂਰ ਕਰਦਾ ਤਾਂ ਕਿ ਸਾਡੇ ਘਰ ਦਾ ਗੁਜ਼ਾਰਾ ਵਧੀਆ ਹੋ ਸਕੇ।
ਤੁਸੀਂ ਇਹਦੇ ਵਿੱਚੋਂ ਮੰਨ ਲਓ ਤੁਸੀਂ ਸਿੱਟੇ ਚੱਕਦੇ ਹੋ ਹਨਾ, ਨਾਲ ਪੜ੍ਹਾਈ ਵੀ ਕਰਦੇ ਹੋ, ਨਾਲ ਘਰ ਦਾ ਖਰਚਾ ਵੀ ਤੁਸੀਂ ਚਲਾਉਣਾ, ਫਿਰ ਇਹ ਮੇਨਟੇਨੈਂਸ ਕਿਵੇਂ ਕਰਦੇ, ਕਿਵੇਂ ਇਹ ਚੱਲਦਾ ਫਿਰ?
ਹਾਂ, ਮੈਨੇਜ ਕਰਨਾ ਤਾਂ ਤਾਂ ਹੀ ਔਖਾ ਜੇ ਤੁਸੀਂ ਇੱਕ ਫੀਲਡ ਦੇ ਵਿੱਚ ਸਹੀ ਤਰ੍ਹਾਂ ਵਰਕ ਕਰੋ ਤਾਂ ਉਸ ਫੀਲਡ ਦੇ ਵਿੱਚ ਤੁਹਾਨੂੰ ਕਾਮਯਾਬ ਹੋਣਾ ਬਹੁਤ ਸੌਖਾ। ਇਸ ਲਈ ਤਾਂ ਮੈਂ ਦੋ ਫੀਲਡਾਂ ਵਿੱਚ ਕੰਮ ਕਰ ਰਿਹਾ, ਇੱਕ ਤਾਂ ਮੈਂ ਪੜ੍ਹਾਈ ਕਰ ਰਿਹਾ, ਇੱਕ ਮੈਂ ਮਜ਼ਦੂਰੀ ਕਰ ਰਿਹਾ। ਜੇ ਮੈਂ ਇਕੱਲਾ ਮੇਰਾ ਪੜ੍ਹਾਈ 'ਤੇ ਕੋਂਸੈਂਟਰੇਟ ਹੁੰਦਾ ਤਾਂ ਸ਼ਾਇਦ ਅੱਜ ਨੂੰ ਮੈਂ ਕਿਸੇ ਨਾ ਕਿਤੇ ਸਰਕਾਰੀ ਜੋਬ 'ਤੇ ਜ਼ਰੂਰ ਬੈਠਾ ਹੁੰਦਾ, ਸਰਕਾਰੀ ਕੁਰਸੀ 'ਤੇ ਮੈਂ ਜ਼ਰੂਰ ਬੈਠਾ ਹੁੰਦਾ। ਪਰ ਜਦੋਂ ਮੈਂ ਪੜ੍ਹਾਈ ਛੱਡ ਕੇ, ਉਹ ਕਲਾਸ ਛੱਡ ਕੇ ਅੱਜ ਮੈਂ ਸਿੱਟੇ ਚੁੱਗ ਰਿਹਾ ਤਾਂ ਮੇਰੀ ਇੱਧਰ ਟਾਈਮ ਵੇਸਟ ਹੋ ਰਿਹਾ, ਤਾਂ ਕਰਕੇ ਉੱਧਰ ਮੇਰਾ ਪੂਰਾ ਧਿਆਨ ਨਹੀਂ ਮੈਂ ਦੇ ਰਿਹਾ। ਤਾਂ ਹਾਂ, ਇਹ ਮੇਰੀ ਜੇ ਆਪਾਂ ਸਰਕਾਰ ਦਾ ਕਹੀਏ ਤਾਂ ਸਰਕਾਰ ਕਹਿੰਦੀ ਹੈ ਵੀ ਹੁਣ ਅਸੀਂ ਨਿਸ਼ਪਕਸ਼ ਨੌਕਰੀ ਦਿੰਦੇ ਹਾਂ ਬਿਨਾਂ ਪੈਸੇ ਤੋਂ। ਇਹ ਗੱਲ ਸਹੀ ਹੈ ਵੀ ਸਰਕਾਰ ਅੱਜ ਦੇ ਰਹੀ ਹੈ, ਪਰ ਇਹ ਇੱਧਰ ਆਉਣ ਕਰਕੇ ਮੇਰਾ ਉਹ ਪੜ੍ਹਾਈ ਦੇ ਵਿੱਚ ਸੰਪਰਕ ਥੋੜ੍ਹਾ ਟੁੱਟ ਜਾਂਦਾ, ਤਾਂ ਕਰਕੇ ਫਿਰ ਅਸੀਂ ਪੇਪਰ ਪਾਸ ਕਰਨ ਦੇ ਵਿੱਚ ਪਿੱਛੇ ਰਹਿ ਜਾਂਦੇ ਹਾਂ। ਤਾਂ ਕਹਿੰਦੇ ਨੇ ਵੀ ਰਿਜ਼ਰਵੇਸ਼ਨ ਖਤਮ ਕੀਤੀ ਜਾਵੇ, ਰਿਜ਼ਰਵੇਸ਼ਨ ਕਿੱਦਾਂ ਖਤਮ ਕੀਤੀ ਜਾਵੇ? ਇੱਕ ਤਾਂ ਬੱਚਾ AC ਦੇ ਵਿੱਚ ਪੜ੍ਹ ਰਿਹਾ, ਇੱਕ ਪੜ੍ਹਾਈ ਛੱਡ ਕੇ ਮੈਂ ਸਿੱਟੇ ਚੁੱਗ ਰਿਹਾ, ਫਿਰ ਉਹਦੇ ਨੰਬਰਾਂ 'ਤੇ ਮੇਰੇ ਨੰਬਰਾਂ ਦਾ ਬਹੁਤ ਵੱਡਾ ਫਰਕ ਰਹਿ ਜਾਂਦਾ। ਇਸ ਕਰਕੇ ਰਿਜ਼ਰਵੇਸ਼ਨ ਵੀ ਨਹੀਂ ਖਤਮ ਹੋਣੀ ਚਾਹੀਦੀ ਹਜੇ ਤੱਕ, ਜਿੰਨਾ ਚਿਰ ਆਰਥਿਕ ਪੱਧਰ ਬਰਾਬਰ ਨਹੀਂ ਹੋ ਜਾਂਦਾ ਉਨਾ ਚਿਰ ਰਿਜ਼ਰਵੇਸ਼ਨ ਖਤਮ ਨਹੀਂ ਹੋ ਸਕਦੀ।
ਆਸ ਹੈ ਕੋਈ ਵੀ ਅੱਗੇ ਜਾ ਕੇ ਕੁਝ ਹੋ ਸਕਦਾ?
ਆਸ ਤਾਂ ਹੈ ਜੀ, ਮੈਂ ਮਤਲਬ ਮਿਹਨਤ ਤਾਂ ਪੂਰੀ ਕਰ ਰਿਹਾ ਵੀ ਜਲਦੀ ਤੋਂ ਜਲਦੀ ਮੈਂ ਸਕਸੈਸ ਪਾ ਲਾਂ, ਹੈ ਨਾ। ਤਾਂ ਇਸ ਕਰਕੇ ਇੱਧਰ ਆਉਣ ਕਰਕੇ ਥੋੜ੍ਹੀ ਜਿਹੀ ਮੇਰੀ ਮਿਹਨਤ ਥੋੜ੍ਹੀ ਢਿੱਲੀ ਪੈ ਜਾਂਦੀ ਆ।
ਹੋਰ ਵੀ ਨੌਜਵਾਨ ਨੇ। ਵੀਰ ਜੀ ਤੁਸੀਂ, ਤੁਹਾਡਾ ਕੀ ਨਾਮ ਹੈ?
ਗੁਰਪ੍ਰੀਤ ਸਿੰਘ।
ਕਿੰਨੀਆਂ ਪੜ੍ਹੇ ਹੋ ਤੁਸੀਂ?
ਮੈਂ MBA, B.Ed, MA।
ਤੇ ਤੁਸੀਂ ਫਿਰ ਕਿਵੇਂ ਕੀ ਕੰਮ ਕਰਦੇ ਹੋ?
ਇਸ ਟਾਈਮ ਤਾਂ ਪੇਪਰਾਂ ਦੀ ਤਿਆਰੀ ਕਰ ਰਹੇ ਹਾਂ, ਮਤਲਬ ਨਾਲ ਨਾਲ ਮਾੜਾ ਮੋਟਾ ਘਰ ਦੇ ਹੈਲਪ ਕਰਨ ਵਾਸਤੇ ਲੱਗਣਾ ਹੀ ਪੈਂਦਾ, ਖੇਤਾਂ ਦੇ ਵਿੱਚ ਜਾਣਾ ਹੀ ਪੈਂਦਾ, ਮਜਬੂਰੀ ਹੈ, ਇਹਦੇ ਵਿੱਚ ਕੁਛ ਨਹੀਂ ਕਰ ਸਕਦੇ ਆਪਾਂ, ਕਿਉਂਕਿ ਹਾਲਾਤ ਹੀ ਕੁਛ ਇਸ ਤਰ੍ਹਾਂ ਦੇ ਵੀ ਜੇਕਰ ਨਾ ਕਰਾਂਗੇ ਤਾਂ ਭੁੱਖੇ ਮਰ ਜਾਵਾਂਗੇ।
ਹੂੰ ਹੂੰ
ਸਰਕਾਰ ਕੁਛ ਮਦਦ ਕਰ ਰਹੀ, ਸਰਕਾਰ ਜੇ ਨੌਕਰੀ ਦੇ ਰਹੀ ਹੈ, ਇਹ ਹਿਸਾਬ ਲਾ ਲਓ 2.75 ਕਰੋੜ, 3 ਕਰੋੜ ਦੇ ਕਰੀਬ ਆਬਾਦੀ ਹੋ ਚੁੱਕੀ ਪੰਜਾਬ ਦੀ।
ਹੂੰ
ਤੁਸੀਂ ਦੱਸ ਰਹੇ, ਆਪ ਹੀ ਦੱਸ ਰਹੇ ਹੋ, 43,000 ਨੌਕਰੀ ਹੈ, ਉਹ ਕਿੱਥੇ ਨਾ ਕਿੱਥੇ ਮੈਨੇਜ ਕਰਦੇ ਆ। 5 ਲੱਖ ਦੇ ਕਰੀਬ ਬੱਚਾ ਪੜ੍ਹਿਆ ਹੋਇਆ, 5-10 ਲੱਖ ਜਿਹੜੇ ਬੱਚੇ ਬੇਰੁਜ਼ਗਾਰ ਇਸ ਟਾਈਮ ਪੰਜਾਬ ਦੇ ਵਿੱਚ, ਤੇ ਨੌਕਰੀ ਹੈਗੀ 43,000, ਕਿੰਨੇ ਪਰਸੈਂਟ ਬਣਦਾ ਤੁਸੀਂ ਇਹ ਆਪ ਹਿਸਾਬ ਲਾ ਲਓ, ਬਾਕੀ ਦੱਸਣ ਦੀ ਸਾਨੂੰ ਲੋੜ ਨਹੀਂ।
ਹੂੰ ਹੂੰ। ਕਹਿੰਦੇ 43,000 ਦੇ ਦਿੱਤਾ ਨਾ, ਅੱਗੇ ਜਾਰੀ ਹੈ।
43,000 ਦੇ ਤਾਂ ਦਿੱਤੀ, ਜੋ 43,000 ਨੌਕਰੀ ਦਿੱਤੀ ਹੈ, ਇਹਦੇ ਵਿੱਚੋਂ ਮੇਰੇ ਹਿਸਾਬ ਨਾਲ ਜ਼ਿਆਦਾ ਹੀ ਨਹੀਂ ਤਾਂ 35 ਤੋਂ 40,000 ਨੌਕਰੀ ਹੈ ਜਿਹੜੀ ਪਿਛਲੀ ਸਰਕਾਰ ਦੇ ਵਿੱਚ, ਜਿਹੜੀ ਪੰਜਾਬ ਸਰਕਾਰ ਸੀ, ਕਾਂਗਰਸ ਸਰਕਾਰ ਸੀ, ਉਸ ਸਮੇਂ ਦੀ ਆਈ ਹੋਈ ਹੈ।
ਸਹੀ ਹੈ।
ਲਾਸਟ ਈਅਰ ਮਤਲਬ ਮਈ ਦੇ ਵਿੱਚ ਪੇਪਰ ਲਿਆ ਸੀ, ਉਹ ਦੇਖੋ ਜੀ ਉਦੋਂ ਕੰਮ ਦਾ ਸੀਜ਼ਨ ਹੁੰਦਾ, ਹਰ ਇੱਕ ਗਰੀਬ ਪਰਿਵਾਰ ਨੂੰ ਅੱਧੇ ਪਰਿਵਾਰ ਦੇ ਨਾਲ ਜੁੜਨਾ ਪੈਂਦਾ। ਜੇਕਰ ਕੰਮ ਪਰਿਵਾਰ ਨਾਲ ਨਾ ਜੁੜੂਗਾ ਤਾਂ ਫਿਰ ਘਰ ਦਾ ਖਰਚਾ ਕਿਵੇਂ ਚੱਲੂਗਾ ਜੀ? ਹਾਲਾਤ ਬਹੁਤ ਮੰਦੇ ਹੋ ਚੁੱਕੇ ਆ, ਤੁਸੀਂ ਦੇਖੋਗੇ ਨਾ ਜੀ, ਇਸ ਟਾਈਮ ਇੱਕ ਟਾਈਮ ਤਾਂ ਰੋਟੀ ਦੇ ਵੀ ਲਾਲੇ ਪੈ ਜਾਂਦੇ ਆ।
ਸੋਚਦਾ ਵੀ ਕੀ ਕਰ ਰਹੇ ਸੀ, ਕਿਉਂ ਪੜ੍ਹੇ ਨਾ, ਇਹਦੇ ਤੋਂ ਅਨਪੜ੍ਹ ਹੁੰਦੇ ਚਲੋ ਅਸੀਂ ਮਾਂ ਪਿਓ ਨੂੰ ਮਜ਼ਦੂਰੀ ਤਾਂ ਕਰ ਲੈਂਦੇ, ਹੁਣ ਪੜ੍ਹ ਲਿਖ ਗਏ ਹਾਂ। ਇੰਨਾ ਹਿਸਾਬ ਲਾ ਲਓ ਮੇਰਾ 50,000 ਰੁਪਇਆ ਗੌਰਮੈਂਟ ਕਾਲਜ ਦੇ ਵਿੱਚ ਖਰਚਾ ਆਇਆ ਜੀ। ਜੇਕਰ ਪ੍ਰਾਈਵੇਟ ਕਾਲਜ ਵਿੱਚ ਬੀਐਡ ਕਰਨ ਜਾਂਦੇ ਹਾਂ, ਲੱਖ ਤੋਂ 1.25 ਲੱਖ ਰੁਪਏ ਮੰਗਦੇ। ਠੀਕ ਹੈ, ਅੱਜ ਗਰੀਬ ਬੰਦਾ ਪੜ੍ਹਾਈ ਐਜੂਕੇਸ਼ਨ ਵੀ ਹਾਇਰ ਕਰ ਸਕਦਾ ਜੀ। ਤੇ ਕੀ ਕਰਾਂਗੇ? ਜੇ ਸਰਕਾਰਾਂ ਨੂੰ ਚਾਹੀਦਾ ਜਿੰਨੀ ਕੁ ਟੀਚਰ ਦੀ ਰਿਕੁਆਇਰਮੈਂਟ ਉਦੋਂ ਜ਼ਿਆਦਾ ਵੈਕੈਂਸੀ ਫਿਲ ਕਰਨ, ਤੇ ਟੀਚਰ ਜੇਕਰ ਹੋਣਗੇ ਤਾਂ ਆਉਣ ਵਾਲਾ ਭਵਿੱਖ ਇੰਨਾ ਚੰਗਾ ਹੋਊਗਾ। ਸਮਾਂ ਦੀ ਜੇਕਰ ਟੀਚਰਾਂ ਨੂੰ ਭਰਤੀ ਕਰਨਗੇ, ਸਰਕਾਰ ਦਾ ਹੀ ਫਾਇਦਾ ਹੈ ਇਸ ਵਿੱਚ। ਸਰਕਾਰ ਦਾ ਬੈਨੀਫਿਟ ਐ, ਜੇਕਰ ਬੱਚੇ ਰੁਜ਼ਗਾਰ 'ਚ ਹੋਣਗੇ, ਉਹਨਾਂ ਦੇ ਜਿਹੜੇ ਮਗਰ ਪੇਰੈਂਟਸ ਆ ਜਾਂ ਉਹਨਾਂ ਦੀ ਫੈਮਿਲੀ ਆ, ਉਹਨਾਂ ਦਾ ਬੈਕਗਰਾਊਂਡ ਦੇ ਵਿੱਚ ਆ, ਉਹ ਵੀ ਸਰਕਾਰ ਦੀ ਮਦਦ ਕਰਨਗੇ, ਸਰਕਾਰ ਦੇ ਪੱਖ 'ਚ ਖੜਨਗੇ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.